ਸਤਿ ਸ਼੍ਰੀ ਅਕਾਲ ਬਈ ਸਾਰੇ ਹੀ ਕਿਸਾਨ ਵੀਰਾਂ ਦਾ ਸਵਾਗਤ ਆ ਫਿਰ ਤੋਂ ਤੁਹਾਡਾ ਇੱਕ ਆਪਣੀ ਹੋਰ ਨਵੀਂ ਵੀਡੀਓ 'ਚ। ਉਮੀਦ ਕਰਦੇ ਹਾਂ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਪਹੁੰਚੇ ਆ ਪਸ਼ੂ ਮੰਡੀ ਧਨੌਲਾ ਧਨੌਲੇ ਗਿਆਰਾਂ ਤਰੀਕ ਦੇ ਤੋਂ ਤੁਹਾਨੂੰ ਦਿਖਾਉਂਦੇ ਆ। ਸਾਡੇ ਚੈਨਲ ਨੂੰ ਜਿਹੜੇ ਵੀ ਨਵੇਂ ਜੁੜਿਆ, ਚੈਨਲ ਨੂੰ ਸਬਸਕ੍ਰਾਈਬ, ਬੈਲ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਲਓ ਵੀ ਤੁਹਾਨੂੰ ਦਿਖਾਉਂਦੇ ਆ ਮੰਡੀ 'ਚ ਮਰਾਉਣੇ ਆ ਸਾਰੇ ਪਸ਼ੂਆਂ ਦਾ ਝਾਤ। ਪਸ਼ੂ ਮੰਡੀ ਧਨੌਲੇ ਖੜੇ ਅੰਦਰ ਬਾਈ ਕੋਲੇ ਕੱਟੀ ਦਿਖਾਉਣਾ ਇੱਕ ਤੁਹਾਨੂੰ, ਝੋਲੀ ਝੋਲੀ ਚੈੱਕ ਕਰਾਉਣਾ ਕਰਮਾਂ ਦੀ। ਬਹੁਤ ਚੰਗੀ ਝੋਲੀ ਆ, ਜਿਵੇਂ ਗੱਭਣ। ਇੱਕ ਬਾਈ ਕੋਲੇ ਬੱਚੀ ਆ, ਆ ਬੱਚੀ ਆ। ਤੇ ਕਿੰਨੀ ਉਮਰ ਆ ਬਾਈ ਬੱਚੀ ਦੀ?
ਦੱਸੀ ਉਮਰ
ਉਮਰ ਕਿੰਨੀ ਆ?
ਦਸ ਕੁ ਮਹੀਨਿਆਂ ਦੀ ਹੂੰ। ਚੰਗੀ ਯਾਰ ਮਾਟਾ ਦੇ ਟੀਕੇ ਦੀ ਯਾਰ, ਮਾਟਾ ਦੇ।
ਦਸ ਮਹੀਨਿਆਂ ਦੀ। ਰਮਾਟਾ ਦੇ।
ਹਾਂ, ਬਾਹਲੀ ਚੰਗੀ ਬੱਚੀ।
ਠੀਕ ਆ ਬਾਈ, ਠੀਕ ਆ। ਤੇ ਆ ਆਪਣੀ ਕੱਟੀ ਆਪਣੀ ਆ? ਆਪਣਾ ਫੋਨ ਨੰਬਰ ਦੱਸੀ ਬਾਈ ਆਪਣਾ।
ਆਪਣਾ ਚੁਰਾਨਵੇਂ ਸੱਤ ਸੌ ਅੱਸੀ ਉੱਨੀ ਤਿੰਨ ਸੌ ਉੱਨੀ ਤਿੰਨ ਸੌ।
ਚੁਰਾਨਵੇਂ ਸੱਤ ਸੌ ਅੱਸੀ ਉੱਨੀ ਤਿੰਨ ਸੌ ਬਾਈ ਦਾ ਨੰਬਰ ਆ ਤੇ ਨੈਣੇ ਵਾਲਾ ਪਿੰਡ ਆ ਬਾਈ ਦਾ, ਕਰ ਲਓ ਸੰਪਰਕ ਬਾਈ ਨਾਲ। ਲਓ ਜੀ, ਤੁਹਾਨੂੰ ਅੱਜ ਧਨੌਲਾ ਮੰਡੀ ਤੇ ਕੱਟੀ ਦਿਖਾਉਣਾ ਬਾਈ ਇੱਕ ਇੱਧਰ ਮਈਆਂ ਵਾਲੇ ਪਾਸੇ ਲਈ ਫਿਰ ਅੰਦਰ ਮੰਡੀ 'ਚ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਕੀ ਆ ਬਾਈ ਆਪਣਾ?
ਪੁਸ਼ਪਿੰਦਰ ਸ਼ਰਮਾ ਜੀ।
ਪੁਸ਼ਪਿੰਦਰ ਸ਼ਰਮਾ। ਕਿਹੜਾ ਪਿੰਡ ਆ ਬਾਈ?
ਲੰਗੇਆਣਾ ਜੀ।
ਲੰਗਿਆਣਾ। ਤੇ ਕੱਟੀ ਦੀ ਉਮਰ ਕਿੰਨੀ ਆ ਬਾਈ ਇਹਦੀ?
ਬਾਈ ਸਹੀ ਪੰਦਰਾਂ ਮਹੀਨੇ ਦੀ ਹੈ ਜੀ ਇਹ।
ਸਹੀ ਪੰਦਰਾਂ ਮਹੀਨਿਆਂ ਦੀ ਆ।
ਪੰਜ ਪੰਜ ਮਈ ਦਾ ਬਰਥ ਹੈ ਜੀ ਇਹਦਾ।
ਪੰਜ ਮਈ ਦਾ ਵਰਤ ਆ ਬਾਈ। ਕਹਿੰਦਾ ਝੋਲੀ ਦਿਖਾਉਣਾ ਕਰਮਾ ਇਸ ਨੂੰ।
ਲਓ ਜੀ, ਕੱਲਾ ਕੱਲਾ ਦਿਖਾ ਐਂ ਦਿਖਾ।
ਪੂਰੀ ਕੱਲਾ ਕੱਲਾ ਥਾਣਾ, ਚਾਰੇ ਥਾਨਿਆਂ ਨਿਖਰਵਾ, ਕੋਈ ਜਿਵੇਂ ਖੋਟ ਸ਼ਾਹ ਨਹੀਂ। ਤੇ ਕੀ ਮੁੱਲ ਕਰਦੇ ਆ ਬਾਈ ਆਪਾਂ ਇਹਦਾ?
ਬਾਈ ਪੈਂਤੀ ਹਜ਼ਾਰ ਰੁਪਇਆ ਮੁੱਲ ਕਰਦੀ, ਵਿੱਚੋਂ ਮਾਨਤਾਨ ਹੋਣਾ ਵਾ।
ਪੈਂਤੀ ਹਜ਼ਾਰ ਤੋਂ ਬਾਈ ਕਹਿੰਦਾ ਮਾਨਤਾਨ ਹੋਣਾ। ਬਾਈ ਇੱਧਰ ਮਈਆਂ ਵਾਲੇ ਪਾਸੇ ਲਈ ਫਿਰਦਾ ਸੀਗਾ। ਤੇ ਬਾਈ ਮੋਬਾਈਲ ਨੰਬਰ ਆਪਣਾ?
ਇਹਦੀ ਮਾਂ ਵੀ ਅਸੀਂ ਉਹਨੇ ਮੰਡੀ ਤੇ ਲੈ ਕੇ ਆਏ ਸੀ ਬਾਈ ਜੀ।
ਇੱਥੇ ਮੰਡੀ ਦੇ ਵਿੱਚ ਹੀ ਆ ਬਾਈ?
ਹਾਂਜੀ ਹਾਂਜੀ, ਹੁਣੀ ਦੋ ਲੱਖ ਦੀ ਵਿਕੀ ਆ ਉਹ।
ਠੀਕ ਠੀਕ ਆ। ਬਾਈ ਕਹਿੰਦਾ ਦੀ ਮਾਂ ਵੀ ਦੋ ਲੱਖ ਦੀ ਮਿਲੀ ਆ।
ਇਹਨੂੰ ਸਾਡੇ ਕੋਈ ਚੰਗੇ ਪੈਸੇ ਮਿਲੇ ਤਾਂ ਵੇਚਣੀ ਹੈ, ਕੋਈ ਉਹ ਮੱਝ ਦੇ ਨਾਲ ਹੀ ਪਾ ਕੇ ਲੈ ਕੇ ਆਂਦੀ, ਸਪੈਸ਼ਲ ਨਹੀਂ ਲੈ ਕੇ ਆਂਦੀ ਅਸੀਂ ਇਹ।
ਠੀਕ ਆ ਬਾਈ, ਤੋਰੇ ਬਾਈ ਮਾੜਾ ਜਿਹਾ ਤੋਰਾ ਤੋਰਾ ਮਿੱਤਰੋ ਤੁਸੀਂ ਚੈੱਕ ਕਰ ਲਓ। ਇਹ ਇੱਧਰ ਅੰਦਰ ਆ ਬਾਈ, ਪਸ਼ੂ ਮਈਆਂ ਵਾਲੇ ਪਾਸੇ, ਸੱਜਣ ਵਾਲੇ ਪਾਸੇ ਖੜਾ ਹੀ ਖੜਾ ਬਾਈ। ਮੱਝ ਸੀ, ਮੱਝ ਬਾਈ ਨੇ ਸੇਲ ਕਰਤੀ। ਬਾਈ ਫੋਨ ਨੰਬਰ ਕੀ ਆ ਆਪਣਾ?
ਬਾਹਠ ਅੱਠ ਸੈਂਤੀ ਸੰਤਾਲੀ ਛੇ ਸੌ ਅਠਾਈ ਜੀ, ਸੰਤਾਲੀ ਛੇ ਸੌ ਅਠਾਈ।
ਬਾਹਠ ਅੱਠ ਸੈਂਤੀ ਸੰਤਾਲੀ ਛੇ ਸੌ ਅਠਾਈ ਬਾਈ ਦਾ ਫੋਨ ਨੰਬਰ ਆ।
ਹਾਂਜੀ,
ਸੋ ਝੋਲੀ ਤੁਹਾਨੂੰ ਕਰਮਾਂ ਦੀ ਫੇਰ ਦਿਖਾ ਦਿੰਦੇ ਇੱਕ ਵਾਰੀ। ਉਹੀ ਬਤੋਈ ਤੇ ਐ ਚਾਰੇ ਥਾਨੇ ਪੂਰਾ ਅੱਗੇ ਥਾਨੇ। ਸੋ ਕਰ ਲਿਓ ਬਾਈ ਨਾਲ ਸੰਪਰਕ। ਠੰਡੀ ਸੀਲ ਪੂਰੀ ਆ। ਬਾਈ ਨੇ ਉੱਤੇ ਰੱਸਾ ਛੱਡਤਾ ਤੇ ਉਵੇਂ ਇੱਕ ਖੜ ਗਈ ਮੰਡੀ ਦੇ ਵਿੱਚ। ਸੋ ਧੰਨਵਾਦ ਬਾਈ ਸਾਰੇ ਵੀਰਾਂ ਇਹਦਾ ਗਵਾਂਢੀ ਪਿੰਡ ਤੋਂ। ਤੁਹਾਨੂੰ ਝੋਟੀ ਦਿਖਾਉਣਾ ਧਨੌਲੇ ਮੰਡੀ ਤੇ ਇੱਕ। ਬਾਈ ਕੱਟੂ ਪਿੱਛੇ ਕਰੀ ਮਾਰ ਜੀ ਬਾਈ। ਥਣ ਤੋਂ ਦੇਖੋ ਕਰਮਾਈ ਦੇ ਤੇ ਕੱਦ ਕਾਠ ਤੁਹਾਨੂੰ ਚੈੱਕ ਕਰਾਉਣੇ ਆ। ਕੀ ਮੁੱਲ ਆ ਬਾਈ ਇਹਦਾ?
ਇਹਦਾ ਇੱਕ ਪੰਤਾਲੀ ਜੀ।
ਮੋਬਾਈਲ ਨੰਬਰ ਬਾਈ ਆਪਣਾ?
ਸਤਾਨਵੇਂ ਸੱਤ ਸੌ ਤਰਾਨਵੇਂ ਤਰਾਨਵੇਂ ਪੰਜ ਸੌ ਚੌ ਤਰਾਨਵੇਂ ਪੰਜ ਸੌ ਚੌਵੀ।
ਸਤਾਨਵੇਂ ਸੱਤ ਸੌ ਤਰਾਨਵੇਂ ਤਰਾਨਵੇਂ ਪੰਜ ਸੌ ਚੌਵੀ ਬਾਈ ਦਾ ਫੋਨ ਨੰਬਰ ਆ। ਪਿੰਡ ਬੇਕਲ ਇਹਦਾ, ਕਰ ਲਓ ਸੰਪਰਕ। ਬਹੁਤ ਚੰਗੀ ਝੋਟੀ ਆ। ਵੀ ਮਿੱਤਰੋ, ਅੱਜ ਧਨੌਲਾ ਮੰਡੀ ਦੇ ਤੁਹਾਨੂੰ ਦੋ ਜਾਨਵਰ ਦਿਖਾਉਣੇ ਆ, ਜਿਹੜੀਆਂ ਚੀਜ਼ਾਂ ਲੋਪ ਹੋ ਚੁੱਕੀਆਂ ਨਾ, ਜਿਹੜੇ ਪਹਿਲਾਂ ਲੋਕ ਬਲਦ ਗੱਡੀਆਂ ਜੋੜਦੇ। ਬੱਚਾ ਦੇਖੋ ਆ, ਬੱਚਿਆਂ ਦੀ ਬੜੀ ਕੀਮਤ ਸੀ ਕਿਸੇ ਟਾਈਮ ਚੜ੍ਹਾਈ ਹੁੰਦੀ ਸੀ, ਜਿਵੇਂ ਕਹਿੰਦੇ ਮਹਾਰਾਜੇ ਰਣਜੀਤ ਵਾਂਗੂ ਕਦੇ ਚੜ੍ਹਾਈ ਹੁੰਦੀ ਸੀ, ਇਦਾਂ ਚੜ੍ਹਾਈ ਹੁੰਦੀ ਸੀ। ਬੱਚੇ ਦੇਖੋ ਬਈ ਕਿੰਨਾ ਸ਼ੌਕੀਨ ਬੱਚਾ। ਤੇ ਬਾਈ ਨਾਲ ਕਰਾਉਣੇ ਆ ਗੱਲ ਆ। ਉਹ ਦੁੱਗਾ ਤੇ ਆਹ ਬਾਈ ਚੌਗਾ, ਆਹ ਚੌਗਾ, ਦੋਨੇ ਬਹੁਤ ਚੰਗੇ ਆ ਬਾਹਰਲੇ ਬੱਚੇ। ਪਹਿਲਾਂ ਇਹਨਾਂ ਦੀ ਕੀਮਤ ਬਹੁਤ ਸੀ ਵਿਚਾਰਿਆਂ ਦੀ, ਹੁਣ ਥੋੜੀ ਲੋਕ ਬਲਦ ਗੱਡੀਆਂ ਨਾਲ ਛੱਡ ਗਏ। ਸੋ ਇਹ ਜੇ ਬੱਚੇ ਅੱਗੇ ਮੰਡੀਆਂ 'ਚ ਦੇਖਣ ਨੂੰ ਬਹੁਤ ਚੰਗੇ ਬੱਚੇ ਆ, ਚੰਗੇ ਸ਼ੌਕੀਨ ਆ, ਪਿਓਰ ਨਗੌਰ ਦੇ ਬੱਚੇ ਆ। ਖੜਨੀ ਖੁੜਨੀ ਚੈੱਕ ਕਰੋ ਬੱਚੇ ਦੀ, ਕਿੰਨਾ ਚੰਗਾ।
ਸੋ ਇਹ ਚੀਜ਼ਾਂ ਲੋਪ ਹੋ ਚੁੱਕੀਆਂ ਨੇ, ਲੋਕ ਛੱਡ ਕੇ ਬਲਦ ਗੱਡੀਆਂ ਸ਼ੌਂਕ। ਜਿਹੜੇ ਪੁਰਾਣੇ ਬੰਦੇ ਜਾਣਦੇ ਆ, ਉਹ ਜਾਣਦੇ ਇਹਨਾਂ ਦੀ ਕੀਮਤ ਵੀ ਕੀ ਹੁੰਦੀ ਸੀ। ਬਾਈ, ਫੋਨ ਨੰਬਰ ਕੀ? ਪਿੰਡ ਆ ਕਿਹੜਾ ਪਿੰਡ ਆ ਬਾਈ? ਬਾਈ ਆਪਣਾ ਕਿਹੜਾ ਪਿੰਡ ਆ ਬਾਈ?
ਸਪਾਲ ਖੁਰਦਾ ਬਾਈ।
ਸਪਾਲ ਖੁਰਦ। ਆਪਣੇ ਇੱਕ ਵਪਾਰ ਦਾ ਕੰਮ ਆ ਕਿ ਬਾਈ ਘਰੇ ਰੱਖੇ ਹੋਏ ਸੀ ਇਹ?
ਨਹੀਂ, ਘਰੇ ਰੱਖੇ ਹੋਏ ਸੀ।
ਘਰੇ ਰੱਖਿਆ। ਤੇ ਕੀ ਮੁੱਲ ਵਾੜੀ ਆ ਬਈ ਆ ਛੋਟੇ ਦੀ?
ਵੀਹ ਕਰਦਾ ਵੀਹ ਵੀਹ ਹਜ਼ਾਰ ਰੁਪਏ ਕਰਦਾ ਜੀ।
ਵੀਹ ਹਜ਼ਾਰ ਮੁੱਲ ਕਰਦਾ ਇਹਦਾ ਬਾਈ। ਇਹ ਦੁੱਗਾ ਤੇ ਆਹ ਇਹ ਚੌਗਾ। ਇਹਦਾ ਇਹਦਾ ਕੀ ਮੁੱਲ ਆ ਬਾਈ?
ਇਹ ਚੌਕਾ, ਇਹਦਾ ਇੱਕੀ ਹਜ਼ਾਰ ਰੁਪਏ।
ਇਹਦਾ ਇੱਕੀ ਹਜ਼ਾਰ ਮੁੱਲ ਕਰਦਾ। ਬਾਈ ਦਾ ਫੋਨ ਨੰਬਰ ਬੁਲਾਉਣਾ ਜੇ ਕਿਸੇ ਨੂੰ ਸ਼ੌਂਕੀਆ ਤੌਰ ਤੇ ਰੱਖਣੇ ਹੋਣ। ਬੱਚਾ ਬਹੁਤ ਸ਼ੌਕੀਨ ਆ, ਧਨੌਲੇ ਪਸ਼ੂ ਮੰਡੀ ਤੇ ਆਇਆ। ਬਾਈ, ਮੋਬਾਈਲ ਨੰਬਰ ਬੋਲੀ ਆਪਣਾ।
ਦੱਸ ਦੇ। ਛਿਹੱਤਰ ਨੌ ਸਤਾਹਠ।
ਹੈ?
ਛਿਹੱਤਰ ਨੌ ਸਤਾਹਠ।
ਛਿਹੱਤਰ ਨੌ ਛਿਆਹਠ ਸਤਾਹਠ ਛਿਹੱਤਰ ਨੌ ਸਤਾਹਠ ਬਾਹਠ ਛੇ ਸੌ ਤੀਹ ਬਾਈ ਦਾ ਫੋਨ ਨੰਬਰ ਆ।
ਸਤਾਹਠ ਸਤਾਹਠ। ਬਾਹਠ ਛੇ ਸੌ ਤੀਹ।
ਤੇ ਦੇਖੋ, ਲੋਕ ਬੱਚੇ ਦੇ ਸ਼ੌਕੀਨ ਆ ਜਿਹੜੇ ਬੰਦੇ ਬਾਈ ਇੱਥੇ ਖੜ ਖੜ ਦੇਖਦੇ ਨੇ, ਕਿਉਂਕਿ ਇਹ ਚੀਜ਼ਾਂ ਲੋਪ ਹੋ ਚੁੱਕੀਆਂ ਨੇ, ਲੋਕ ਬਲਦ ਗੱਡੀਆਂ ਦਾ ਸ਼ੌਂਕ ਚੀਜ਼ ਛੱਡ ਗਏ। ਤੇ ਤੋਰਾ ਤੂਰਾ ਦੇਖੋ, ਬੱਚਾ ਥੋੜਾ ਡਰਦਾ ਕਿਉਂ ਮੰਡੀ ਦੇ ਵਿੱਚ ਪਸ਼ੂ ਪਸ਼ੂ ਆ ਜ਼ਿਆਦਾ ਦੂਜੇ ਹੁੰਦੇ ਆ। ਤੇ ਤੋਰਾ ਤੂਰਾ ਤੁਹਾਨੂੰ ਚੈੱਕ ਕਰਾਉਣਾ ਕਰਮ ਵਾਲੇ ਦਾ।
ਨਹੀਂ ਨਹੀਂ।
ਦੇਖੀ ਹੋਈ ਬਈ ਪਾਸੇ ਦੇਖੋ, ਕਿੰਨਾ ਚੰਗਾ ਸ਼ੌਕੀਨ ਆ ਕੱਦ ਕਰਦੇ। ਕਿਸੇ ਟਾਈਮ ਇਹਨਾਂ ਦੀ ਪੂਰੀ ਐ ਚੜਾਈ ਹੁੰਦੀ ਸੀ, ਅੱਜ ਥੋੜੀ ਲੋਕ ਮੋੜ ਲਾ ਬਾਈ ਕੰਮ ਛੱਡ ਗਏ ਬਲਦ ਗੱਡੀਆਂ, ਇਸ ਕਰਕੇ ਥੋੜੇ ਵਿਚਾਰੇ ਉਹ। ਪਰ ਫਿਰ ਵੀ ਜਿਹੜੇ ਸ਼ੌਂਕੀਆ ਤੌਰ ਤੇ ਲੋਕ ਪੁਰਾਣੇ ਬਜ਼ੁਰਗ ਗੱਡੀਆਂ ਰੱਖਦੇ ਨੇ, ਉਹਨਾਂ ਵਾਸਤੇ ਉਹ ਦੁੱਗਾ ਦੰਦੀ ਦਾ। ਤੇ ਬਾਈ ਦਾ ਨੰਬਰ ਬੋਲਾ ਤਾਂ ਮੋਬਾਈਲ ਕਰ ਲਿਓ ਸੰਪਰਕ ਬਾਈ ਨਾਲ।